ਬਹੁਤ ਹੀ ਦਿਲ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆਈ ਹੈ ਕਿ ਕਲਯੁਗੀ ਪੁੱਤ ਨੇ ਆਪਣੇ ਪਿਤਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਦੱਸ ਦਈਏ ਕਿ ਨੌਜਵਾਨ ਮਾਨਸਿਕ ਤੌਰ ਤੇ ਪਰੇਸ਼ਾਨ ਸੀ, ਜਿਸ ਤੋਂ ਬਾਅਦ ਜਦੋਂ ਉਸਦੇ ਪਿਤਾ ਅਤੇ ਭਰਾ ਰਾਤ ਨੂੰ ਸੋ ਰਹੇ ਸੀ ਤਾਂ ਉਸਦੇ ਵੱਲੋਂ ਆਪਣੇ ਪਿਤਾ ਅਤੇ ਭਰਾ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ। ਜ਼ਖਮੀ ਹਾਲਤ ਦੇ ਵਿੱਚ ਪਿਤਾ ਅਤੇ ਉਸਦੇ ਭਰਾ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਜਾਂਦਾ ਹੈ, ਜਿਸ ਤੋਂ ਬਾਅਦ ਪਿਤਾ ਮੱਘਰ ਸਿੰਘ ਦੀ ਮੌਤ ਹੋ ਜਾਂਦੀ ਹੈ। ਇਸ ਸਮੇਂ ਗੱਲਬਾਤ ਕਰਦੇ ਹੋਏ ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਸੀ ਕਿ ਪਿੰਡ ਚੌਹਾਨ ਕਲਾਂ ਦੇ ਵਿੱਚ ਉਸਦੇ ਪਰਿਵਾਰ ਦਾ ਇੱਕ ਮੁੰਡਾ ਮਾਨਸਿਕ ਤੌਰ ਤੋਂ ਬਿਮਾਰ ਰਹਿੰਦਾ ਸੀ। ਬੀਤੀ ਰਾਤ ਉਸਨੇ 3 ਵਜੇ ਆਪਣੇ ਪਿਤਾ ਅਤੇ ਸਗੇ ਭਰਾ ਦੇ ਉੱਤੇ ਜਾਨਲੇਵਾ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਦੋਨੋਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਤੁਰੰਤ ਇਹਨਾਂ ਨੂੰ ਸਿਵਲ ਹਸਪਤਾਲ ਬਰਨਾਲਾ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ, ਜਿਸ ਤੋਂ ਬਾਅਦ ਪਿਤਾ ਦੀ ਮੌਤ ਹੋ ਜਾਂਦੀ ਹੈ, ਜਦਕਿ ਭਰਾ ਗੰਭੀਰ ਰੂਪ ਦੇ ਨਾਲ ਜ਼ਖਮੀ ਹੈ। ਉਹਨਾਂ ਦਾ ਕਹਿਣਾ ਹੈ ਕਿ ਨੌਜਵਾਨ ਪਿਛਲੇ ਲੰਬੇ ਸਮੇਂ ਤੋਂ ਦਿਮਾਗ ਦੀ ਦਵਾਈ ਖਾ ਰਿਹਾ ਸੀ, ਉਸ ਦਾ ਇਲਾਜ ਚੱਲ ਰਿਹਾ ਸੀ, ਉਹ ਠੀਕ ਰਹਿੰਦਾ ਸੀ। ਕਦੇ-ਕਦੇ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਜਾਂਦਾ ਸੀ, ਜਿਸ ਤੋਂ ਬਾਅਦ ਇਹ ਘਟਨਾ ਘਟੀ ਹੈ। ਐਸਐਚਓ ਕਮਲਜੀਤ ਸਿੰਘ ਦਾ ਕਹਿਣਾ ਹੈ ਕਿ ਰਾਤ ਉਹਨਾਂ ਨੂੰ 112 ਨੰਬਰ ਤੇ ਸੂਚਨਾ ਮਿਲੀ ਸੀ ਕਿ ਚੌਹਾਨ ਕਲਾਂ ਦੇ ਵਿੱਚ ਇੱਕ ਮਾਨਸਿਕ ਤੌਰ ਤੇ ਪਰੇਸ਼ਾਨ ਨੌਜਵਾਨ ਨੇ ਆਪਣੇ ਪਿਤਾ ਅਤੇ ਆਪਣੇ ਭਰਾ ਤੇ ਮਾਨਸਿਕ ਤੌਰ ਤੇ ਜੋ ਕਿ ਪਰੇਸ਼ਾਨ ਰਹਿੰਦਾ ਹੈ, ਉਸਨੇ ਜ਼ਖਮੀ ਕਰ ਦਿੱਤਾ ਹੈ, ਜਿਸ ਤੋਂ ਬਾਅਦ ਘਟਨਾ ਸਥਲ ਤੇ ਉਹ ਪਹੁੰਚਦੇ ਨੇ। ਪੁਲਿਸ ਮੁਲਾਜ਼ਮ ਜਦੋਂ ਦੇਖਦੇ ਨੇ ਤਾਂ ਐਂਬੂਲੈਂਸ ਦਾ ਪ੍ਰਬੰਧ ਕਰਕੇ ਸਿਵਲ ਹਸਪਤਾਲ ਦੇ ਵਿੱਚ ਦੋਹਾਂ ਨੂੰ ਦਾਖਲ ਕਰਵਾਉਂਦੇ ਨੇ। ਉੱਥੇ ਹੀ ਉਹਨਾਂ ਨੇ ਫਰੀਦਕੋਟ ਉਹਨਾਂ ਨੂੰ ਰੈਫਰ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਪਿਤਾ ਮੱਘਰ ਸਿੰਘ ਦੀ ਮੌਤ ਹੋ ਜਾਂਦੀ ਹੈ ਅਤੇ ਉਸਦੇ ਭਰਾ ਕੁਲਵੰਤ ਸਿੰਘ ਨੂੰ ਲੁਧਿਆਣਾ ਡੀਐਮਸੀ ਰੈਫਰ ਕਰ ਦਿੱਤਾ ਜਾਂਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਆਰੋਪੀ ਮੈਂਟਲੀ ਤੌਰ ਤੇ ਅਪਸੈਟ ਹੈ, ਜਿਸ ਦੀ ਲੰਬੇ ਸਮੇਂ ਤੋਂ ਦਵਾਈ ਚੱਲ ਰਹੀ ਹੈ। ਇਸ ਤੋਂ ਬਾਅਦ ਮ੍ਰਿਤਕ ਦੇ ਬੇਟੇ ਦੇ ਬਿਆਨਾਂ ਦੇ ਆਧਾਰ ਤੇ ਆਰੋਪੀ ਦੇ ਖਿਲਾਫ ਕਤਲ ਦਾ ਮਾਮਲਾ ਦਰਜ ਕਰ ਲਿਆ ਜਾਂਦਾ ਹੈ।
ਮੈਂ ਕਰਨੈਲ ਸਿੰਘ ਗਾਂਧੀ, ਪਿੰਡ ਚੌਹਾਨ ਕੇ ਕਲਾਂ, ਮੇਰੀ ਭੂਆ ਜੀ ਕਿ ਵਿਆਹੀ ਵੀ ਆ। ਸਾਡਾ ਭਾਣਜਾ ਜਿਹੜਾ ਥੋੜ੍ਹਾ ਦਿਮਾਗੀ ਅਪਸੈਟ ਸੀਗਾ। ਉਹਨੇ ਰਾਤ ਨੂੰ ਤਕਰੀਬਨ 3 ਵਜੇ ਆਪਦੇ ਪਿਓ ਦੇ ਸੱਟਾਂ ਮਾਰੀਆਂ ਤੇ ਆਪਦੇ ਭਰਾ ਦੇ। ਫਿਰ ਉਹਨਾਂ ਨੂੰ ਬਰਨਾਲੇ ਦੇ ਭਰਾ ਸਰਜੀਤ ਸਿੰਘ ਜੀ ਮੱਘਰ ਸਿੰਘ ਨੂੰ ਲੈ ਕੇ ਆਏ, ਇੱਥੇ ਦਾਖਲ ਕਰਾਇਆ, ਫਿਰ ਇੱਥੋਂ ਰੈਫਰ ਕਰਤਾ ਫਰੀਦਕੋਟ। ਫਰੀਦਕੋਟ ਜਾ ਕੇ ਮੱਘਰ ਸਿੰਘ ਦੀ ਡੈਥ ਹੋ ਗਈ ਤੇ ਕੁਲਵੰਤ ਸਿੰਘ ਨੂੰ ਜਿਹੜਾ ਲੁਧਿਆਣੇ ਰੈਫਰ ਕਰਤਾ। ਬਸ ਦਿਮਾਗੀ ਅਪਸੈਟ ਕਰਕੇ ਬਸ ਉਹਦਾ ਜਿਹੜਾ ਦਿਮਾਗ ਆ ਪੂਰਾ ਕੰਮ ਨਹੀਂ ਕਰਦਾ, ਇਸ ਕਰਕੇ ਮੈਂ ਇਹ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਉਹਨੇ। 5-6 ਸਾਲ ਤੋਂ ਆ ਜੀ, ਠੀਕ ਹੋ ਜਾਂਦਾ ਗਾ, ਜਦੋਂ ਰੁੱਤ ਬਦਲਦੀ ਆ ਗਈ ਉਦੋਂ ਆ ਕੇ ਫੇਰ ਉਹ ਤਰ੍ਹਾਂ ਹੋ ਜਾਂਦਾ ਗਾ। ਜਿੰਨਾ ਚਿਰ ਦਵਾਈ ਦਵਾਈ ਲਈ ਜਾਂਦਾ ਰਹਿੰਦਾ, ਬਹੁਤ ਵਧੀਆ ਸੈੱਟ ਰਹਿੰਦਾ ਗਾ, ਬੜਾ ਵਧੀਆ ਨਰਮ ਸੁਭਾਅ ਦਾ ਬੱਚਾ ਗਾ, ਪਰ ਜੋ ਪਰਮਾਤਮਾ ਨੂੰ ਭਾਵੇ ਉਹਨੂੰ ਕੋਈ ਮੋੜ ਨਹੀਂ ਸਕਦਾ।
ਕੱਲ੍ਹ ਨਾ 112 ਤੇ ਕੰਪਲੇਂਟ ਆਈ ਸੀ ਵੀ ਚੌਹਾਨ ਕੇ ਕਲਾਂ ਇੱਕ ਦਿਮਾਗੀ ਤੌਰ ਤੇ ਅਪਸੈਟ ਸੀ ਬੰਦਾ, ਉਹਨੇ ਆਪਣੇ ਪਿਓ ਦੇ ਤੇ ਆਪਣੇ ਭਰਾ ਦੇ ਸੱਟਾਂ ਮਾਰੀਆਂ।
ਮੌਕੇ ਤੇ ਅਸੀਂ ਮੁਲਾਜ਼ਮ ਭੇਜਤੇ ਸੀ, ਐਂਬੂਲੈਂਸ ਦਾ ਇੰਤਜ਼ਾਮ ਕਰਕੇ ਉਹਨਾਂ ਨੂੰ ਬਰਨਾਲੇ ਹਸਪੀਟਲ ਭੇਜਿਆ, ਜਿੱਥੋਂ ਦੋਨਾਂ ਨੂੰ ਹੀ ਫਰੀਦਕੋਟ ਰੈਫਰ ਕਰਤਾ ਬਰਨਾਲੇ ਤੋਂ। ਇਲਾਜ ਦੌਰਾਨ ਜਿਹੜਾ ਮੱਘਰ ਸਿੰਘ ਸੀ ਉਹਦਾ ਪਿਓ, ਉਹਦੀ ਮੌਤ ਹੋ ਗਈ ਹੈ ਤੇ ਉਹਦਾ ਭਰਾ ਹੈ ਕੁਲਵੰਤ, ਉਹਨੂੰ ਰੈਫਰ ਕਰਤਾ ਡੀਐਮਸੀ। ਹੁਣ ਉਹਦੇ ਵੱਡਾ ਬੇਟਾ ਪ੍ਰਗਟ ਸਿੰਘ, ਉਹਨਾਂ ਦੇ ਉਹਦੇ ਬਿਆਨਾਂ ਦੇ ਆਧਾਰ ਤੇ 103, 109, 115 ਲੀਗ 1 ਬੀਐਨਐਸ ਅਧੀਨ ਪਰਚਾ ਦਰਜ ਕੀਤਾ ਹੈ ਤੇ ਉਹਦਾ ਪੋਸਟਮਾਰਟਮ ਕਰਵਾ ਕੇ ਅੱਜ ਉਹਦੀ ਡੈੱਡ ਬੋਡੀ ਵਾਰਸਾਂ ਦੇ ਹਵਾਲੇ ਕਰ।